Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ Bhagwant Mann ਨੇ ਹਰਸਿਮਰਤ ਕੌਰ ਬਾਦਲ ਦੇ ਬਿਆਨ ਤੇ ਕੱਸਿਆ ਤੰਜ, ਬਿਕਰਮ ਮਜੀਠੀਆ ਤੇ ਸਾਧਿਆ ਨਿਸ਼ਾਨਾ। ਸੁਖਬੀਰ ਸਿੰਘ ਬਾਦਲ ਨੇ ਘੇਰੀ ਪੰਜਾਬ ਸਰਕਾਰ, ਸੀਐਮ Bhagwant Mann ਤੇ ਕੀਤਾ ਸ਼ਬਦੀ ਹਮਲਾ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਨ ਦੇ ਫੈਸਲੇ ਦੀ ਮੁੱਖ ਮੰਤਰੀ Bhagwant Mann ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ, ਕੇਂਦਰ ਸਰਕਾਰ ਦੀ ਬਣਾਈ ਰੇਲ। ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਘਰ ਪਹੁੰਚੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਪੰਜਾਬ ਸਰਕਾਰ ਤੇ ਚੁੱਕੇ ਸਵਾਲ। ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਬਾਰੇ ਪੰਜਾਬ ਸਰਕਾਰ ਨੇ ਸੁਣਾਈ ਖੁਸ਼ਖਬਰੀ, ਕੈਬਨਿਟ ਮੰਤਰੀ ਨੇ ਦਿੱਤਾ ਬਿਆਨ। ਆਮ ਆਦਮੀ ਪਾਰਟੀ ਤੇ ਭੜਕੀ ਹਰਸਿਮਰਤ ਕੌਰ ਬਾਦਲ, ਮੀਡੀਆ ਦਾ ਗਲਾ ਘੁੱਟਣ ਤੇ ਕਹੀਆਂ ਵੱਡੀ ਗੱਲਾਂ। ਪੰਜਾਬ 'ਚ ਬਦਲੇਗਾ ਮੌਸਮ ਦਾ ਮਿਜਾਜ, ਅਗਲੇ ਹਫ਼ਤੇ ਤੋਂ ਪਵੇਗੀ ਕੜਾਕੇ ਦੀ ਠੰਡ। ਜੱਗੂ ਭਗਵਾਨਪੁਰੀਆ ਨੂੰ ਅਦਾਲਤ ਤੋਂ ਲੱਗਿਆ ਵੱਡਾ ਝਟਕਾ, ਅਦਾਲਤ ਨੇ ਵਧਾਇਆ ਪੰਜ ਦਿਨਾਂ ਦਾ ਰਿਮਾਂਡ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੰਦਰਾਂ ਹਜ਼ਾਰ ਦੀ ਰਿਸ਼ਵਤ ਲੈਂਦਾ ਜੰਗਲਾਤ ਮਹਿਕਮੇ ਦਾ ਅਧਿਕਾਰੀ ਰੰਗੇ ਹੱਥੀਂ ਕੀਤਾ ਕਾਬੂ। ਐਸਜੀਪੀਸੀ ਦੀ ਪ੍ਰਧਾਨਗੀ ਬਾਰੇ ਵੱਡੀ ਖਬਰ, ਅਕਾਲੀ ਦਲ ਨੇ ਐਡਵੋਕੇਟ ਧਾਮੀ ਦੇ ਨਾਂ ਤੇ ਲਾਈ ਮੋਹਰ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੂੰ ਵੱਡਾ ਤੋਹਫ਼ਾ ਦਿੰਦੇ ਹੋਏ ਜਲ ਸਪਲਾਈ ਅਤੇ ਸੀਵਰੇਜ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਸਾਰੇ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ। ਦੁਨੀਆ ਚੰਨ ਤੇ ਚੜ੍ਹ ਗਈ ਅਤੇ ਅਸੀਂ ਅਜੇ ਸੀਵਰੇਜ ਪ੍ਰੋਜੈਕਟਾਂ ਦਾ ਉਦਘਾਟਨ ਕਰਦੇ ਫਿਰ ਰਹੇ ਹਾਂ। ਉਹਨਾਂ ਨੇ ਬਾਦਲਾਂ ਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਹਰ ਕੋਈ ਕਹਿ ਰਿਹਾ ਹੈ ਕਿ ਸਾਡੀ ਵਾਰੀ ਆ ਲੈਣ ਦਿਓ, ਅਸੀਂ ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਪੰਜਾਬ ਕੋਈ ਟਰੱਕ ਹੈ ਜਿਸ ਨੂੰ ਕੋਈ ਵੀ ਵਾਰੀਆਂ ਬੰਨ੍ਹ ਕੇ ਚਲਾਈ ਜਾਵੇ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਚਿੱਟਾ ਬਾਦਲਾਂ ਦੀ ਸਰਕਾਰ ਵੇਲੇ ਲਾਲ ਬੱਤੀਆਂ ਵਿੱਚ ਜਾਂਦਾ ਸੀ। ਬਿਕਰਮ ਮਜੀਠੀਆ ਦਾ ਨਾਂ ਲਏ ਬਿਨਾਂ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਅਸੀਂ ਪਤਾ ਕਰਕੇ ਜੜ੍ਹਾਂ ਤੱਕ ਪਹੁੰਚੇ ਤਾਂ ਸਾਰੇ ਇਕੱਠੇ ਹੋ ਗਏ ਅਤੇ ਕਹਿੰਦੇ ਹਨ ਕਿ ਬਹੁਤ ਧੱਕਾ ਹੋਇਆ ਹੈ। ਹਰਸਿਮਰਤ ਕੌਰ ਬਾਦਲ ਬਾਰੇ ਬੋਲਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਤਰਨਤਾਰਨ ਵਿਖੇ ਬੀਬਾ ਜੀ ਨੇ ਬਿਆਨ ਦਿੱਤਾ ਸੀ ਕਿ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਉਹ ਬਿਲਕੁਲ ਸਹੀ ਬੋਲ ਰਹੇ ਹਨ, ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਉਦੋਂ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਰਿੰਜ ਹੁੰਦੀ ਸੀ। ਹੁਣ ਜਿਉਂ-ਜਿਉਂ ਤਰਨਤਾਰਨ ਦੀ ਚੋਣ ਨੇੜੇ ਆ ਰਹੀ ਹੈ ਤਾਂ ਕਹਿੰਦੇ ਹਨ ਕਿ ਭਾਵੇਂ ਹਾਰ ਜਾਵਾਂ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮੈਨੂੰ ਕੋਈ ਕੁਰਸੀ ਦਾ ਚਾਅ ਨਹੀਂ, ਕੋਈ ਟੀਵੀ ਤੇ ਆਉਣ ਦਾ ਚਾਅ ਨਹੀਂ, ਬਸ ਪੰਜਾਬ ਨੂੰ ਪਟੜੀ ਤੇ ਲਿਆਉਣ ਦਾ ਚਾਅ ਹੈ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ ਹੈ। ਇਸ ਦੌਰਾਨ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਦੇ ਮਾਮਲੇ ਤੇ ਵੀ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਇਹ ਸਭ ਹੀ ਸਰਕਾਰ ਦੀ ਨਲਾਇਕੀ ਦਾ ਨਤੀਜਾ ਹੈ। ਸੁਖਬੀਰ ਸਿੰਘ ਬਾਦਲ ਨੇ ਖਰਾਬ ਕਾਨੂੰਨ ਵਿਵਸਥਾ ਤੇ ਵੀ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਪੁਲਿਸ ਸਮਗਲਰਾਂ ਰਾਹੀਂ ਪੈਸੇ ਇਕੱਠੇ ਕਰਨ 'ਚ ਲੱਗੀ ਹੋਈ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਪੋਸਟ ਕਰਦਿਆਂ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਮੀਡੀਆ ਦੀ ਆਜ਼ਾਦੀ ਦਾ ਸਮਰਥਨ ਕਰਦਾ ਹੈ। ਅਸੀਂ ਆਮ ਆਦਮੀ ਪਾਰਟੀ ਨੂੰ ਅਖਬਾਰਾਂ ਦੀਆਂ ਸਾਰੀਆਂ ਕਾਪੀਆਂ ਜ਼ਬਤ ਕਰਕੇ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਇਜਾਜ਼ਤ ਨਹੀਂ ਦੇਵਾਂਗੇ, ਜਿਵੇਂ ਕਿ ਉਹਨਾਂ ਨੇ ਅੱਜ ਕੀਤਾ ਹੈ। ਅਸੀਂ ਸੱਚਾਈ ਨੂੰ ਲੋਕਾਂ ਤੱਕ ਪਹੁੰਚਣ ਤੋਂ ਰੋਕਣ ਲਈ ਵਰਤੇ ਗਏ ਅਜਿਹੇ ਤਾਨਾਸ਼ਾਹੀ ਕਦਮਾਂ ਦਾ ਵਿਰੋਧ ਕਰਦੇ ਹਾਂ। ਆਪ ਕਨਵੀਨਰ ਕੇਜਰੀਵਾਲ ਅਤੇ ਉਸ ਦੀ ਕਠਪੁਤਲੀ Bhagwant Mann ਸੱਤਾ ਦੇ ਨਸ਼ੇ 'ਚ ਅੰਨ੍ਹੇ ਹੋ ਗਏ ਹਨ। ਉਹ ਸੋਚਦੇ ਹਨ ਕਿ ਉਹ ਕਾਨੂੰਨ ਤੋਂ ਉੱਪਰ ਹਨ ਅਤੇ ਕੁਝ ਵੀ ਕਰ ਸਕਦੇ ਹਨ। ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸੂਬੇ 'ਚ ਆਪ ਦੇ ਰਾਜ ਦਾ ਸਿਰਫ਼ ਇੱਕ ਸਾਲ ਹੀ ਬਾਕੀ ਹੈ ਅਤੇ ਗਿਆਰਾਂ ਨਵੰਬਰ ਨੂੰ ਤਰਨਤਾਰਨ ਉਪ ਚੋਣ ਹਾਰਨ ਤੋਂ ਬਾਅਦ ਇਸ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ। ਫਿਰ ਕੇਜਰੀਵਾਲ, Bhagwant Mann ਅਤੇ ਅਜਿਹੇ ਗਲਤ ਕੰਮਾਂ ਵਿੱਚ ਸ਼ਾਮਿਲ ਸਾਰੇ ਸਰਕਾਰੀ ਅਧਿਕਾਰੀਆਂ 'ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਕੇਂਦਰ ਸਰਕਾਰ ਦੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਨ ਦੇ ਫੈਸਲੇ ਨੂੰ ਲੈ ਕੇ ਮੁੱਖ ਮੰਤਰੀ Bhagwant Mann ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਕੇ ਇਸ ਵਿੱਚੋਂ ਪੰਜਾਬ ਦੀ ਸ਼ਮੂਲੀਅਤ ਨੂੰ ਖਤਮ ਕਰਨ ਦੇ ਭਾਜਪਾ ਦੇ ਫੈਸਲੇ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਉਹਨਾਂ ਕਿਹਾ ਕਿ ਪੰਜਾਬ ਨਾਲ ਧੱਕਾ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ ਅਤੇ ਇਸ ਨੂੰ ਸੰਭਾਲਣ ਲਈ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਣਾ ਪਿਆ, ਅਸੀਂ ਉੱਥੇ ਵੀ ਜਾਵਾਂਗੇ। ਕਾਨੂੰਨੀ ਮਾਹਿਰਾਂ ਤੋਂ ਅਸੀਂ ਸਲਾਹ ਲੈ ਰਹੇ ਹਾਂ ਅਤੇ ਇਹ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ। ਉਹਨਾਂ ਕਿਹਾ ਕਿ ਭਾਜਪਾ ਦਾ ਇਹ ਫੈਸਲਾ ਪੂਰੀ ਤਰ੍ਹਾਂ ਗੈਰ ਸੰਵਿਧਾਨਿਕ ਹੈ। ਜਿਹੜਾ ਐਕਟ ਵਿਧਾਨ ਸਭਾ 'ਚ ਬਣਿਆ ਹੋਵੇ, ਉਸ ਨੂੰ ਕੇਂਦਰ ਸਰਕਾਰ ਕਿਸੇ ਨੋਟੀਫਿਕੇਸ਼ਨ ਰਾਹੀਂ ਰੱਦ ਨਹੀਂ ਕਰ ਸਕਦੀ। ਮੁੱਖ ਮੰਤਰੀ ਨੇ ਕਿਹਾ ਕਿ ਇਸ ਫੈਸਲੇ ਨਾਲ ਭਾਜਪਾ ਨੇ ਆਪਣਾ ਪੰਜਾਬ ਵਿਰੋਧੀ ਚਿਹਰਾ ਦਿਖਾਇਆ ਹੈ। ਉਹਨਾਂ ਕਿਹਾ ਕਿ ਪੰਜਾਬ ਦਿਵਸ ਵਾਲੇ ਦਿਨ ਭਾਜਪਾ ਨੇ ਪੰਜਾਬੀਆਂ ਨੂੰ ਤੋਹਫ਼ਾ ਦਿੱਤਾ ਹੈ। ਇਹਨਾਂ ਨੇ ਆਪਣੇ ਦਿਲ ਵਿੱਚ ਪੰਜਾਬ ਪ੍ਰਤੀ ਨਫ਼ਰਤ ਰੱਖੀ ਹੋਈ ਹੈ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਵਿਰਸਾ ਹੈ ਅਤੇ ਅਸੀਂ ਇਸ ਨੂੰ ਨਹੀਂ ਛੱਡਾਂਗੇ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਜਗਰਾਉਂ ਦੇ ਗਿੱਦੜਵਿੰਡੀ ਪਿੰਡ ਵਿਖੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਘਰ ਪਹੁੰਚੇ। ਕਬੱਡੀ ਖਿਡਾਰੀ ਤੇਜਪਾਲ ਦਾ ਬੀਤੇ ਦਿਨੀਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਰਵਨੀਤ ਬਿੱਟੂ ਵੱਲੋਂ ਪਰਿਵਾਰ ਨਾਲ ਇਸ ਮੌਕੇ ਦੁੱਖ ਸਾਂਝਾ ਕੀਤਾ ਗਿਆ। ਉਹਨਾਂ ਨੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕੇਂਦਰ ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਬੇਕਾਬੂ ਹੁੰਦੇ ਕਤਲ, ਲੁੱਟ ਅਤੇ ਜਬਰੀ ਵਸੂਲੀ ਦੀਆਂ ਘਟਨਾਵਾਂ ਸੂਬਾ ਸਰਕਾਰ ਦੀ ਨਾਕਾਮ ਕਾਨੂੰਨ ਵਿਵਸਥਾ ਦਾ ਸਾਫ਼ ਸਬੂਤ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਸਪਸ਼ਟ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੀਆਂ ਔਰਤਾਂ ਨੂੰ ਪ੍ਰਤੀ ਮਹੀਨਾ ਇੱਕ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਬਿਨਾਂ ਕਿਸੇ ਭੇਦਭਾਵ ਦੇ ਦਿੱਤੀ ਜਾਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਇਹ ਸਕੀਮ ਸ਼ੁਰੂ ਕਰ ਦਿੱਤੀ ਜਾਵੇਗੀ। ਦਰਅਸਲ ਡਾਕਟਰ ਬਲਜੀਤ ਕੌਰ ਹਰਿਆਣਾ ਸਰਕਾਰ ਦੀ ਲਾਡੋ ਲਕਸ਼ਮੀ ਯੋਜਨਾ ਤੇ ਆਪਣਾ ਪ੍ਰਤੀਕਰਮ ਦੇ ਰਹੇ ਸਨ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਤੇ ਬਿਆਨ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਪ੍ਰਤੀ ਮਹੀਨਾ ਹਜ਼ਾਰ ਰੁਪਏ ਵਿੱਤੀ ਸਹਾਇਤਾ ਬਿਨਾਂ ਕਿਸੇ ਭੇਦਭਾਵ ਦੇ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਇਹ ਸਕੀਮ ਸ਼ੁਰੂ ਕਰ ਦਿੱਤੀ ਜਾਵੇਗੀ। ਦੇਣ ਤੇ ਬਿਆਨ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਪ੍ਰਤੀ ਮਹੀਨਾ ਹਜ਼ਾਰ ਰੁਪਏ ਵਿੱਤੀ ਸਹਾਇਤਾ ਬਿਨਾਂ ਕਿਸੇ ਭੇਦਭਾਵ ਦੇ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਇਹ ਸਕੀਮ ਸ਼ੁਰੂ ਕਰ ਦਿੱਤੀ ਜਾਵੇਗੀ। ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਦਿਆਂ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰਦਿਆਂ ਲਿਖਿਆ ਕਿ ਪੰਜਾਬ ਦੀ ਆਪ ਸਰਕਾਰ ਵੱਲੋਂ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਦਾ ਗਲਾ ਘੁੱਟੇ ਜਾਣ ਦੀ ਮੈਂ ਸਖਤ ਨਿੰਦਾ ਕਰਦੀ ਹਾਂ। ਉਹਨਾਂ ਨੇ ਲਿਖਿਆ ਕਿ ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰਨ ਵਾਲੇ ਕੇਜਰੀਵਾਲ ਨੂੰ ਪੰਜਾਬ ਦੀ ਸਰਕਾਰੀ ਰਿਹਾਇਸ਼, ਜੋ ਦੋ ਸੈਕਟਰ ਵਿੱਚ ਪੰਜਾਹ ਨੰਬਰ ਹੈ, ਦੇਣ ਦੀ ਖਬਰ ਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਣ ਤੋਂ ਰੋਕਣ ਲਈ ਸਵੇਰੇ ਅਖਬਾਰ ਲੈ ਕੇ ਜਾ ਰਹੇ ਸਾਧਨ ਰੋਕ ਕੇ ਅਤੇ ਛਾਪੇਮਾਰੀ ਕਰਕੇ ਜੋ ਧੱਕਾ ਕੀਤਾ, ਮੈਂ ਉਸ ਦੀ ਨਿੰਦਾ ਕਰਦੀ ਹਾਂ। Bhagwant Mann ਇਸ ਤਰੀਕੇ ਨਾਲ ਆਵਾਜ਼ ਨੂੰ ਦਬਾ ਨਹੀਂ ਸਕਦਾ। ਪੰਜਾਬੀ ਇਸ ਦੀ ਲੁੱਟ ਨੂੰ ਜਾਣਦੇ ਹਨ ਅਤੇ ਸਹੀ ਸਮਾਂ ਆਉਣ ਤੇ ਇਸ ਦਾ ਜਵਾਬ ਦੇਣਗੇ। ਉਹਨਾਂ ਨੇ ਨਾਲ ਹੀ ਲਿਖਿਆ ਕਿ Bhagwant Mann ਨੇ ਅਜਿਹਾ ਕੇਜਰੀਵਾਲ ਵੱਲੋਂ ਪੰਜਾਬ ਦੀ ਕੀਤੀ ਜਾ ਰਹੀ ਲੁੱਟ ਦੀਆਂ ਖਬਰਾਂ ਦਬਾਉਣ ਲਈ ਕੀਤਾ ਹੈ। ਕੇਜਰੀਵਾਲ ਨੂੰ ਚੰਡੀਗੜ੍ਹ ਵਿੱਚ ਅਰਬਾਂ ਰੁਪਏ ਦਾ ਸਰਕਾਰੀ ਮਹਿਲ ਦਿੱਤਾ ਜਾਣਾ ਹਰ ਪੰਜਾਬੀ ਨੂੰ ਹੈਰਾਨ ਕਰਦਾ ਹੈ ਕਿ ਕਿਵੇਂ ਇਹ ਦਿੱਲੀ ਦੇ ਲੋਕ ਸਾਡੇ ਪੰਜਾਬ ਉੱਪਰ ਕਬਜ਼ਾ ਕਰਕੇ ਖਜ਼ਾਨੇ ਨੂੰ ਲੁੱਟ ਰਹੇ ਹਨ। ਇਹਨਾਂ ਖਬਰਾਂ ਨੂੰ ਦਬਾਉਣ ਲਈ ਅੱਜ ਪੰਜਾਬ ਦੇ ਅਖਬਾਰਾਂ ਨੂੰ ਪੰਜਾਬੀਆਂ ਦੇ ਘਰਾਂ ਤੱਕ ਪਹੁੰਚਣ ਤੋਂ ਰੋਕਣ ਲਈ ਆਪ ਸਰਕਾਰ ਨੇ ਜੋ ਜ਼ਬਰ ਵਰਤਿਆ, ਉਹ ਸੱਚਮੁੱਚ ਐਮਰਜੈਂਸੀ ਦੇ ਦਿਨਾਂ ਦੀ ਯਾਦ ਤਾਜ਼ਾ ਕਰਦਾ ਹੈ। ਮੈਂ ਪੰਜਾਬੀਆਂ ਨੂੰ, ਖਾਸ ਕਰ ਤਰਨਤਾਰਨ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਨੂੰ ਅਜਿਹਾ ਸਬਕ ਸਿਖਾਉਣ ਕਿ ਇਹ ਪੰਜਾਬ ਨੂੰ ਲੁੱਟਣ ਬਾਰੇ ਸੋਚਣ ਵੀ ਨਾ। ਪੰਜਾਬ 'ਚ ਇਸ ਵਾਰ ਕੜਾਕੇ ਦੀ ਠੰਡ ਪਵੇਗੀ। ਇਸ ਦਾ ਅਨੁਮਾਨ ਪਹਾੜਾਂ 'ਤੇ ਪੈ ਰਹੀ ਬਰਫ਼ਬਾਰੀ ਤੋਂ ਲਗਾਇਆ ਜਾ ਸਕਦਾ ਹੈ। ਮੌਸਮ ਵਿਭਾਗ ਮੁਤਾਬਿਕ ਪਹਾੜਾਂ 'ਤੇ ਬਰਫ਼ ਪੈਣ ਕਾਰਨ ਇਸ ਦਾ ਪ੍ਰਭਾਵ ਜ਼ਮੀਨੀ ਪੱਧਰ 'ਤੇ ਵੀ ਵੇਖਣ ਨੂੰ ਮਿਲੇਗਾ। ਹਾਲਾਂਕਿ ਸਵੇਰੇ ਸ਼ਾਮ ਨੂੰ ਠੰਡੀਆਂ ਹਵਾਵਾਂ ਦਾ ਅਸਰ ਨਜ਼ਰ ਆਉਣਾ ਵੀ ਸ਼ੁਰੂ ਹੋ ਗਿਆ ਹੈ, ਜਿਸ ਦਾ ਭਾਵ ਹੈ ਕਿ ਆਉਣ ਵਾਲੇ ਦਿਨ ਯਾਨੀ ਅਗਲੇ ਹਫ਼ਤੇ ਤੱਕ ਠੰਡ ਆਪਣਾ ਜ਼ੋਰ ਦਿਖਾ ਦੇਵੇਗੀ। ਇਸ ਤੋਂ ਇਲਾਵਾ ਲੋਕਾਂ ਨੂੰ ਪਹਿਲਾਂ ਹੀ ਗਰਮ ਕੱਪੜੇ ਪਾਏ ਵੇਖਿਆ ਜਾ ਰਿਹਾ। ਸਰਦੀ ਦੀ ਸ਼ੁਰੂਆਤ 'ਚ ਲੋਕਾਂ ਨੇ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ ਹੈ। ਮੌਸਮ ਵਿਭਾਗ ਮੁਤਾਬਿਕ ਪਹਾੜਾਂ ਤੋਂ ਆ ਰਹੀਆਂ ਠੰਡੀਆਂ ਹਵਾਵਾਂ ਕਾਰਨ ਪੰਜਾਬ, ਚੰਡੀਗੜ੍ਹ 'ਚ ਠੰਡ ਮਹਿਸੂਸ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਪੰਜ ਅਤੇ ਛੇ ਨਵੰਬਰ ਨੂੰ ਸੂਬੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਹੈ। ਵਿਭਾਗ ਵੱਲੋਂ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਪੇਸ਼ੀ ਭੁਗਤਣ ਆਏ ਜੱਗੂ ਭਗਵਾਨਪੁਰੀਆ ਦੇ ਵਕੀਲ ਨੇ ਦੱਸਿਆ ਕਿ ਉਸ ਦੇ ਮੁਕੱਦਮੇ ਵਿੱਚ ਮਾਣਯੋਗ ਅਦਾਲਤ ਵੱਲੋਂ ਪੰਜ ਦਿਨ ਦਾ ਪੁਲਿਸ ਰਿਮਾਂਡ ਹੋਰ ਵਧਾ ਦਿੱਤਾ ਗਿਆ ਹੈ। ਇਸ ਦੌਰਾਨ ਜੱਗੂ ਭਗਵਾਨਪੁਰੀਆ ਵੱਲੋਂ ਮਾਣਯੋਗ ਜੱਜ ਸਾਹਿਬ ਕੋਲ ਇੱਕ ਲਿਖਤੀ ਦਰਖਾਸਤ ਦਿੱਤੀ ਗਈ ਹੈ। ਦਰਖਾਸਤ ਵਿੱਚ ਜੱਗੂ ਭਗਵਾਨਪੁਰੀਆ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਐਮਪੀ ਕੋਲੋਂ ਜਾਨ ਦਾ ਖਤਰਾ ਹੈ ਅਤੇ ਕਿਸੇ ਵੀ ਵਕਤ ਉਸ 'ਤੇ ਹਮਲਾ ਕਰਵਾ ਸਕਦੇ ਹਨ। ਦੂਜੇ ਪਾਸੇ ਐਸਪੀ ਬਟਾਲਾ ਗੁਰਪ੍ਰਤਾਪ ਸਿੰਘ ਸਹੋਤਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਅਦਾਲਤ ਵੱਲੋਂ ਜੱਗੂ ਭਗਵਾਨਪੁਰੀਆ ਦਾ ਪੰਜ ਦਿਨ ਦਾ ਪੁਲਿਸ ਰਿਮਾਂਡ ਵਧਾਇਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਮੁੜ ਐਸਜੀਪੀਸੀ ਦੀ ਪ੍ਰਧਾਨਗੀ ਲਈ ਮੁੜ ਹਰਜਿੰਦਰ ਸਿੰਘ ਧਾਮੀ ਦੇ ਨਾਂ ਉੱਤੇ ਫਿਰ ਤੋਂ ਮੋਹਰ ਲਾ ਦਿੱਤੀ ਹੈ। ਹਰਜਿੰਦਰ ਸਿੰਘ ਧਾਮੀ ਅੱਜ ਹੋਣ ਵਾਲੀ ਐਸਜੀਪੀਸੀ ਦੀ ਪ੍ਰਧਾਨਗੀ ਲਈ ਅਕਾਲੀ ਦਲ ਦਾ ਚਿਹਰਾ ਹੋਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਲਈ ਚੋਣਾਂ ਸੋਮਵਾਰ ਯਾਨੀ ਅੱਜ ਹੋਣੀਆਂ ਹਨ। ਇਹ ਚੋਣਾਂ ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਸਥਿਤ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੋਣਗੀਆਂ। ਅਕਾਲੀ ਦਲ ਨੇ ਇੱਕ ਵਾਰ ਫਿਰ ਇਸ ਅਹੁਦੇ ਲਈ ਹਰਜਿੰਦਰ ਸਿੰਘ ਧਾਮੀ ਨੂੰ ਉਮੀਦਵਾਰ ਬਣਾਇਆ ਹੈ।
ਕਿਉਂਕਿ ਮੁੱਖ ਮੰਤਰੀ ਦੇ ਮੂੰਹ ਤੇ ਘੁੰਗਣੀਆਂ ਪਾ ਲੀਆਂ। ਵੋਟਾਂ ਦੇ ਵੇਲੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਵੱਡੀਆਂ ਗਾਰੰਟੀਆਂ ਦਿੰਦੀਆਂ ਦਿੰਦਾ ਸੀ, ਜਿੰਨਾ ਤੁਹਾਨੂੰ ਗੱਲਾਂ, ਹੁਣ ਤਾਂ ਨਜ਼ਰ ਨਹੀਂ ਆਉਂਦਾ। ਹੁਣ ਤਾਂ ਜਮਾ ਹੀ ਇਹ ਨੌਕਰ ਬਣੀ ਬੈਠਿਆ ਕੇਜਰੀਵਾਲ ਦਾ। ਜਦ ਬਾਦਲ ਸਾਹਿਬ ਦੇ ਪੈਰੀ ਦੇਸ਼ ਦੇ ਪ੍ਰਧਾਨ ਮੰਤਰੀ ਹੱਥ ਲਾਉਂਦੇ ਸੀ, ਇਹ ਤਾਂ ਕੇਜਰੀਵਾਲ ਦੇ ਪੈਰਾਂ ਤੇ ਡਿੱਗਿਆ ਫਿਰਦਾ। ਇਹ ਤਾਂ ਪੰਜਾਬ ਦੀ ਔਕਾਤ ਬਣਾ ਛੱਡੀ। ਬਿਲਕੁਲ ਨਿਕੰਮੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪੰਜਾਬ ਦੇ ਹਰ ਹੱਕ ਦੇ ਨਾਲ ਹੀ ਸਮਝੌਤਾ ਕਰਤਾ। ਆਪ ਦੇ ਸੀਐਮ ਹਾਊਸ ਦੇ ਕੋਟੇ ਦੀ ਮਕਾਨ ਪੰਜਾਹ ਨੰਬਰ ਕੋਠੀ ਉਹ ਜ਼ਮਾਨਤੀ ਕੇਜਰੀਵਾਲ ਨੂੰ ਦੇ ਕੇ ਅੱਜ ਮੁੱਖ ਮੰਤਰੀ ਤਾਂ ਮੈਂ ਕਹਿੰਦੀ ਆ ਗੈਸਟ ਹਾਊਸ 'ਚ ਕੇਜਰੀਵਾਲ ਨਹੀਂ ਰਹਿ ਰਿਹਾ, ਗੈਸਟ ਹਾਊਸ ਗੈਸਟ ਤਾਂ ਮੁੱਖ ਮੰਤਰੀ ਬਣਿਆ ਬੈਠਿਆ ਜਿਹੜਾ ਸੀਐਮ ਹਾਊਸ 'ਚ ਬੈਠਿਆ, ਕਿਉਂਕਿ ਪੰਜਾਹ ਨੰਬਰ ਕੋਠੀ ਤੋਂ ਪੰਜਾਬ ਚੱਲ ਰਿਹਾ ਹੈ। ਤੇ ਪੈਂਤੀ ਕਰੋੜ ਰੁਪਏ ਕੇਜਰੀਵਾਲ ਦੇ ਪੰਜਾਹ ਨੰਬਰ ਕੋਠੀ ਵਿੱਚ ਜਿਹੜਾ ਆਲੀਸ਼ਾਨ ਸ਼ੀਸ਼ ਮਹਿਲ ਦੀ ਖਬਰ ਬਾਹਰ ਆਈ ਹੈ, ਉਸ ਖਬਰ ਨੂੰ ਦਬਾਉਣ ਵਾਸਤੇ ਅੱਜ ਸਾਰੀ ਅਖਬਾਰਾਂ ਨੂੰ ਪੁਲਿਸ ਲਗਾ ਕੇ ਉਹਨਾਂ ਦੇ ਟਰੱਕਾਂ ਦੇ ਟਰੱਕ ਰੋਕ ਕੇ ਉਹ ਅਖਬਾਰਾਂ ਇਹਨਾਂ ਤਰਨ ਤਾਰਨ ਤਾਈਂ ਪਹੁੰਚੇ ਨਹੀਂ। ਦੈਨਿਕ ਸਵੇਰਾ ਦੀ ਜਿਹੜੀ ਅਖਬਾਰਾਂ ਹੈਗੀਆਂ ਇਹ ਪਹੁੰਚਣ ਨਾ, ਉਹਦੇ ਵਾਸਤੇ ਜਿੰਨਾ ਪੁਲਿਸ ਦਾ ਮਿਸਯੂਜ਼ ਕੀਤਾ, ਜਿਹੜਾ ਤਰਨ ਤਾਰਨ 'ਚ ਝੂਠੇ ਪਰਚੇ ਕਰਾਏ ਜਾ ਰਹੇ ਨੇ ਵਿਰੋਧੀਆਂ ਦੇ ਉੱਤੇ, ਸਾਡੇ ਪਾਰਟੀ ਦੇ ਵਰਕਰ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈਗਾ, ਪਰਚਿਆਂ ਵਿੱਚ ਅਣਪਛਾਤੇ ਬੰਦੇ ਕਰਕੇ ਸਾਡੇ ਬੰਦਿਆਂ ਦੇ ਨਾਂ ਪਾਏ, ਮਤਲਬ ਸਾਮ ਦਾਮ ਦੰਡ ਭੇਦ ਝੂਠ ਸੱਚ, ਜਿਵੇਂ ਮਨੀਸ਼ ਸਿਸੋਡੀਆ ਨੇ ਕਿਹਾ ਕਿ ਇਲੈਕਸ਼ਨ ਜਿੱਤਣੀ ਜਿੱਤਣੀ ਹੈ, ਉਹ ਹਰ ਹੀਲਾ ਇਹ ਜ਼ਮਾਨਤੀ ਜ਼ਮਾਨਤੀ ਇਹ ਅਪਣਾ ਰਹੇ ਨੇ। ਲੇਕਿਨ ਕੱਲੇ ਸਾਮ ਦਾਮ ਦੰਡ ਭੇਦ ਦੇ ਨਾਲ ਵੀ ਜਦ ਲੱਗਦਾ ਕੰਮ ਨਹੀਂ ਬਣ ਰਿਹਾ, ਤੇ ਆਪਣੀ ਕਾਲੀ ਕਰਤੂਤਾਂ ਨੂੰ ਲੁਕਾਉਣ ਵਾਸਤੇ ਤੁਸੀਂ ਦੇਖੋ, ਇੱਕ ਪਾਸੇ ਤਾਂ ਪੰਜਾਬ ਨੂੰ ਚਾਰ ਲੱਖ ਕਰੋੜ ਦਾ ਕਰਜ਼ਾ ਚਾੜਤਾ, ਹਰ ਮਹੀਨੇ ਦੋ ਢਾਈ ਹਜ਼ਾਰ ਕਰੋੜ ਦਾ ਕਰਜ਼ਾ ਇਹ ਸਰਕਾਰ ਚੱਕਦੀ ਹੈ। ਕੱਲੇ ਤਨਖਾਹਾਂ ਵੀ ਇਹਨਾਂ ਤੋਂ ਪੂਰੇ ਨਹੀਂ ਹੋ ਸਕਦੀਆਂ। ਆਪਣੇ ਸਰਕਾਰੀ ਮੁਲਾਜ਼ਮ ਦੀ ਡੀਏ ਪਤਾ ਨਹੀਂ ਕਿੰਨਾ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਇਹਨਾਂ ਦੀ ਡੀਏ ਤੱਕ ਆਊਟਸਟੈਂਡਿੰਗ ਹੈ, ਉਹ ਤਾਂ ਪੂਰੀ ਹੋ ਨਹੀਂ ਪਾ ਰਹੀ। ਲੇਕਿਨ ਜਿਹੜੇ ਕਹਿੰਦੇ ਸੀ ਕਿ ਨੀਂਹ ਪੱਥਰ ਤੇ ਵੀ ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ, ਕਿਸੇ ਲੀਡਰ ਦਾ ਨਹੀਂ ਲਿਖਿਆ ਜਾਊਗਾ, ਕੋਈ ਜਹਾਜ਼ ਨਹੀਂ ਇਸਤੇਮਾਲ ਕਰੂਗਾ, ਕੋਈ ਹੈਲੀਕਾਪਟਰ ਨਹੀਂ, ਕੋਈ ਮਕਾਨ ਨਹੀਂ, ਅੱਜ ਮਕਾਨ ਤੇ ਜਹਾਜ਼ ਤੇ ਹੈਲੀਕਾਪਟਰ ਤੇ ਇਸਤੇਮਾਲ ਸੀਐਮ ਦਾ ਮੁੱਖ, ਪੰਜਾਬ ਦਾ ਮੁੱਖ ਮੰਤਰੀ ਨਹੀਂ ਕਰ ਰਿਹਾ। ਮੁੱਖ ਮੰਤਰੀ ਦੇ ਉੱਤੇ ਜਿਹੜਾ ਅਸਲੀ ਮੁੱਖ ਮੰਤਰੀ ਦਿੱਲੀ ਦਾ ਜੇਲ੍ਹ ਤੋਂ ਨਿਕਲਿਆ ਕੇਜਰੀਵਾਲ ਬੈਠਾ, ਉਹਦੇ ਵਾਸਤੇ ਕਰੋੜ ਰੁਪਏ ਉਹਦੇ ਮਕਾਨ ਵਾਸਤੇ ਵੀ ਖਰਚ ਹੋ ਰਹੇ ਨੇ। ਸੌ ਸੌ ਗੱਡੀਆਂ ਦੇ ਕਾਫਲੇ ਦੇ ਨਾਲ ਉਹ ਫਿਰਦਾ ਹੈ ਪੰਜਾਬ 'ਚ। ਹਰੇਕ ਉਦਘਾਟਨ ਮੁੱਖ ਮੰਤਰੀ ਦੀ ਥਾਂ 'ਚ ਕੇਜਰੀਵਾਲ ਕਰਦਾ ਹੈਗਾ। ਤੇ ਕੇਜਰੀਵਾਲ ਦਾ ਝੂਠ ਵੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। ਜਿਵੇਂ ਇਹਨੇ ਝੂਠ ਮਾਰਿਆ ਦਿੱਲੀ ਮਾਡਲ ਦੀ ਗੱਲ ਕਰਕੇ ਪੰਜਾਬ ਦੇ ਲੋਕਾਂ ਦਾ, ਇਹਨਾਂ ਨੇ ਝੂਠਾ ਝਾੜੂ, ਝੂਠਾ Bhagwant Mann ਤੇ ਝੂਠਾ ਕੇਜਰੀਵਾਲ, ਜਿਹਨੇ ਪੰਜਾਬ 'ਚ ਦੋ ਸਾਲ ਪਹਿਲੇ ਹੜ੍ਹਾਂ ਦੀ ਦਵਾਨੀ ਨਹੀਂ ਦਿੱਤੀ, ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦੀ ਗੱਲ ਅਜੇ ਤਾਈਂ ਲੋਕੀ ਨਹੀਂ ਭੁੱਲੇ। ਤੇ ਹੁਣ ਹੜ੍ਹਾਂ 'ਚ ਜਿਹੜਾ ਅੱਧਾ ਪੰਜਾਬ ਡੁੱਬ ਗਿਆ, ਇੱਥੇ ਸਾਡੇ ਸਿਰ ਤੇ ਉੱਤੇ ਬੈਠਿਆ ਸੁਪਰ ਸੀਐਮ ਕੇਜਰੀਵਾਲ ਨੂੰ ਆਹੀ ਨਹੀਂ ਪਤਾ ਕਿ ਕਿੰਨੇ ਜ਼ਿਲ੍ਹਿਆਂ 'ਚ ਹੜ੍ਹ ਆਈ। ਕਹਿੰਦੇ ਤੇਈ ਦੀ ਤੇਈ ਜ਼ਿਲ੍ਹਿਆਂ 'ਚ ਹੜ੍ਹ ਆ ਗਈ। ਤੇ ਜਿੰਨੇ ਵੀ ਕਿਸਾਨ ਸੀ, ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨੇ ਇੱਕ ਮਹੀਨੇ ਦੇ ਅੰਦਰ Bhagwant Mann ਨੇ ਪੈਸੇ ਮੁਆਵਜ਼ਾ ਪਾਤਾ। ਇਹ ਗੁਜਰਾਤ 'ਚ ਜਾ ਕੇ ਇਹਦੀ ਪਰਸੋਂ ਦੀ ਖਬਰ ਹੈ। ਮੈਂ ਤਰਨ ਤਾਰਨ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਇਸ ਝੂਠੇ ਝਾੜੂ ਨੇ ਕੱਲੇ ਤੁਹਾਨੂੰ ਝੂਠੇ ਲਾਰੇ ਨਹੀਂ ਲਾਏ। ਖਾਸ ਤੌਰ ਤੇ ਭੈਣਾਂ ਨੂੰ ਅਪੀਲ ਕਰਦੀ ਹਾਂ, ਕਿਉਂਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕਰਕੇ ਬੀਬੀਆਂ ਦੀ ਵੱਡੀ ਗਿਣਤੀ ਦੇ ਨਾਲ, ਵੋਟਾਂ ਦੇ ਨਾਲ ਇਹਨਾਂ ਦੀ ਸਰਕਾਰ ਬਣੀ, ਲੇਕਿਨ ਚਾਰ ਸਾਲ ਖਤਮ ਹੋਣ ਤੋਂ ਬਾਅਦ ਤੁਹਾਡੇ ਖਾਤੇ 'ਚ ਦਵਾਨੀ ਨਹੀਂ ਆਈ। ਸਭ ਤੋਂ ਵੱਡੀ ਠੱਗੀ ਜੇ ਮਾਰੀ ਹੈ, ਜੇ ਧੋਖਾ ਦਿੱਤਾ ਹੈ, ਤੇ ਪੰਜਾਬ ਦੀ ਭੈਣਾਂ ਬੀਬੀਆਂ ਨੂੰ ਦਿੱਤਾ ਹੈ। ਤੇ ਜੇ ਭੈਣਾਂ ਬੀਬੀਆਂ ਠੱਗਾਂ ਨੂੰ ਦੁਬਾਰਾ ਮੂੰਹ ਲਾਉਣਗੀਆਂ, ਤਾਂ ਮੈਂ ਤਾਂ ਸਮਝਦੀ ਹਾਂ ਕਿ ਫਿਰ ਤੁਸੀਂ ਪੰਜਾਬ ਨੂੰ ਕੰਗਾਲ ਕਰਨ ਵੱਲ ਆਪ ਹੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਲੇਕਿਨ ਜੇ ਤਰਨ ਤਾਰਨ ਦੀ ਬੀਬੀਆਂ ਖੜ ਕੇ ਝੂਠਿਆਂ ਨੂੰ ਮੂੰਹ ਤੋੜ ਜਵਾਬ ਦੇਣਗੀਆਂ, ਤੁਸੀਂ ਇੱਕ ਇਤਿਹਾਸ ਕਾਇਮ ਕਰੋਗੇ। ਇੱਕ ਤਾਂ ਇਸ ਝੂਠੀ ਨਿਕੰਮੀ ਸਰਕਾਰ ਨੂੰ ਜਗਾ ਦੋਗੇ ਤੇ ਦੂਜਾ ਇੱਕ ਧਰਮੀ ਫੌਜੀ ਪਰਿਵਾਰ ਨੂੰ ਕਾਇਮ ਕਾਮਯਾਬ ਕਰਨ ਵਾਸਤੇ ਆਉਣ ਵਾਲੀ ਪੀੜ੍ਹੀਆਂ ਨੂੰ ਤੁਸੀਂ ਬਹੁਤ ਵੱਡੀ ਸੇਧ ਦੇ ਕੇ ਜਾਓਗੇ ਕਿ ਜਿਹੜੇ ਧਰਮ ਦੇ ਨਾਲ, ਪੰਜਾਬ ਦੇ ਨਾਲ ਖੜਦੇ ਨੇ ਤੇ ਕੌਮ ਉਹਨਾਂ ਦੇ ਨਾਲ ਖੜਦੀ ਹੈ।
ਹਰਸਿਮਰਤ ਕੌਰ ਜੀ ਤਰਨ ਤਾਰਨ ਬੋਲ ਰਹੇ ਨੇ ਕਿਸੇ ਪਿੰਡ 'ਚ, ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਬਿਲਕੁਲ ਸਹੀ ਬੋਲਿਆ ਉਹਨੇ।
ਹਾਂ, ਉਦੋਂ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਰਿੰਜ ਇਹ ਹੁੰਦੀ ਸੀ ਉਦੋਂ। ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ? ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾਇਆ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ। ਸੋ ਇਹ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ, ਭੁੱਲ ਗਏ ਹੋਣੇ ਲੋਕ, ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਹਰਾਇਆ ਸੀ, ਭੁੱਲ ਗਏ ਹੋਣੇ ਵੀ ਲੰਬੀ ਤੋਂ ਗੁਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਗੋਲਡੀ ਕੰਬੋਜ ਨੇ ਜਲਾਲਾਬਾਦ ਤੋਂ ਸੁਖਬੀਰ ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ, ਭੁੱਲ ਗਏ ਹੋਣੇ ਮਲੂਕਾ ਹਰਾਇਆ ਸੀ, ਕਾਂਗੜ ਹਰਾਇਆ ਸੀ, ਭੂੰਦੜ ਹਰਾਇਆ ਸੀ, ਬ੍ਰਹਮਪੁਰਾ ਹਰਾਇਆ ਸੀ, ਭੱਠਲ ਹਰਾਈ ਸੀ। ਜਿੰਨੇ ਮਰਜ਼ੀ ਨਾਂ ਲੈ ਲਓ ਵੱਡਿਆਂ ਦੇ, ਸਾਰੇ ਹਾਰੇ ਨੇ। ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ, ਇੱਕੋ ਮਸ਼ੀਨ ਨਾਲ ਹੀ ਮਾਂਜੇ ਗਏ ਉਹ। ਸੋ ਇਸ ਕਰਕੇ ਵੀਰੋ, ਇਹ ਲੋਕ ਨੇ ਯਾਰ, ਪਬਲਿਕ ਤੋਂ ਡਰੋ। ਇਹਨਾਂ ਨਾਲ ਖੇਡਦੇ ਨੇ, ਪਬਲਿਕ ਨਾਲ ਖੇਡਦੇ ਨੇ, ਗੋਟੀਆਂ ਖੇਡਦੇ ਨੇ, ਇਹਨੂੰ ਇੱਥੇ ਧਰਦੇ, ਤੂੰ ਇਹਨੂੰ ਐਂ ਕਰਦੀ, ਮੈਂ ਇਹਨੂੰ ਐਂ ਕਰ ਦੂੰ। ਲੋਕਾਂ ਦਾ ਕੀ ਹੈ, ਲੋਕ ਤਾਂ ਕੋਈ ਗੱਲ ਨਹੀਂ, ਐਂ ਐਂ ਬਾਰਾਂ ਬੀਟੀਆਂ ਚੈਸ ਖੇਡਦੇ ਆਪਣੇ ਨਾਲ ਇਹ। ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ, ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ। ਹਜੇ ਬਹੁਤ ਟਾਈਮ ਪਿਆ, ਜਦੋਂ ਮਰਜ਼ੀ ਮੂਡ ਬਣਾ ਲਿਓ, ਜਿਹੜੀ ਮਰਜ਼ੀ ਪਾਰਟੀ ਦਾ ਬਣਾ ਲਿਓ, ਕੋਈ ਦਿੱਕਤ ਨਹੀਂ। ਪਰ ਘੱਟੋ ਘੱਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲ। ਉਸ ਵੇਲੇ ਚਾਰ, ਪੰਜ, ਦਸ, ਪੰਜਾਹ ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ। ਮੈਨੂੰ ਵੀ ਕਹਿੰਦੇ ਰਹੇ ਆ ਅਫਸਰ, ਜਦੋਂ ਆਉਣ ਸਾਰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਨ ਲੱਗੇ, ਇੱਕ ਮਹੀਨੇ ਦੇ ਤਿੰਨ ਸੌ ਯੂਨਿਟ, ਦੋ ਮਹੀਨੇ ਦਾ ਬਿੱਲ ਆਉਂਦਾ ਛੇ ਸੌ ਯੂਨਿਟ ਫ੍ਰੀ ਸਾਰਿਆਂ ਨੂੰ। ਮੈਂ ਕਿਹਾ ਸਾਰਿਆਂ ਨੂੰ ਕਰੋ। ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ। ਫਿਰ ਉਸ ਤੋਂ ਬਾਅਦ ਟੋਲ ਪਲਾਜ਼ੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ, ਤੁਹਾਡੀਆਂ ਮਿਆਦਾਂ ਪੂਰੀਆਂ ਹੋ ਗਈਆਂ, ਚਲੋ ਚਲੋ। ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ, ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ। ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ, ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹਣ ਲੱਗ ਗਏ। ਤਾਂ ਅਫਸਰ ਕਹਿਣ ਲੱਗ ਗਏ, ਤੇ ਇਹ ਵੀ ਕਹਿ ਥੋੜ੍ਹਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ, ਇਹ ਤੋਂ ਕੰਮ ਮੁੱਕ ਜਾਣੇ ਆ, ਇਹ ਦੋ ਤਿੰਨ ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਆ, ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ। ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ, ਉਹ ਪੂਰੀਆਂ ਕਰ ਲੂੰਗਾ, ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ। ਟੋਲ ਪਲਾਜ਼ੇ ਦੀ ਗਰੰਟੀ ਨਹੀਂ ਦਿੱਤੀ ਸੀ, ਉੱਨੀ ਟੋਲ ਪਲਾਜ਼ੇ ਬੰਦ ਕਰਤੇ, ਇੱਕ ਦਿਨ ਦਾ ਸਤਾਹਠ ਲੱਖ ਰੁਪਈਆ ਲੋਕਾਂ ਦਾ ਬਚਦਾ ਇੱਕ ਦਿਨ ਦਾ, ਪੰਜਾਬੀਆਂ ਦਾ।
ਟੋਲ ਪਲਾਜ਼ੇ ਲਾਏ ਕਿ ਨਹੀਂ ਸੀ ਇਹਨਾਂ ਦੋਨਾਂ ਨੇ? ਇੱਧਰ ਨੂੰ ਜਾਣਾ ਫੜ ਲਓ ਪੈਸੇ, ਇੱਧਰ ਨੂੰ ਜਾਣਾ ਫੜ ਲਓ ਪੈਸੇ, ਕੋਈ ਪ੍ਰੋਬਲਮ ਨਹੀਂ। ਨਾ ਕੋਈ ਮਸ਼ੀਨ ਲਾਉਣੀ ਹੈ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਸਿੱਧਾ ਜਿਹਾ ਕੰਮ ਹੈ। ਇੱਧਰੋਂ ਆਏ ਆ ਪੈਸੇ ਦੇ ਦੇ, ਇੱਧਰੋਂ ਆਏ ਆ ਪੈਸੇ ਦੇ ਦੇ। ਸਾਰੇ ਬੰਦ ਕਰਤੇ, ਉੱਨੀ ਕਰਤੇ, ਬਾਕੀ ਦੋ ਤਿੰਨ ਚਾਰ ਤਿੰਨ ਦੀ ਹਜੇ ਲਿਸਟ ਬਣ ਰਹੀ, ਉਹ ਵੀ ਕਰਾਂਗੇ। ਸੋ ਵੀਰੋ, ਇਹ ਹੁਣ ਹੁਣ ਕਹੀ ਜਾਂਦੇ ਆ, ਕੀ ਕਹਿੰਦੇ ਆ ਉਹ? ਉਹ ਬਾਦਲ ਕੇ ਵਾਲਾ, ਉਹ ਕੀ ਹੈ, ਸੁਖਬੀਰ ਬਾਦਲ। ਦੱਸੋ ਯਾਰ, ਉਹ ਕਿਹਾ ਕੀ ਕੁਝ ਵੀ ਬੋਲ ਜਾਂਦਾ ਯਾਰ ਉਹ, ਉਹਨੂੰ ਪਤਾ ਹੀ ਨਹੀਂ ਲੱਗਦਾ, ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ। ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ ਪਿੰਡਾਂ 'ਚ ਯਾਰ। ਲੋਕ ਲਾਂਭਾ ਦੇ ਕੇ ਜਾਂਦੇ ਆ, ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ, ਬੁਰਜੀ ਨਾ ਬੰਨ ਲਾ। ਵਾਰਸ ਬਣਾਤੇ ਪੰਜਾਬ ਦੇ, ਪੰਜਾਬੀ ਬੋਲਣੀ ਨਹੀਂ ਆਉਂਦੀ।